ਬੜੇ ਅਹਿਮ ਫੈਸਲੇ ਲਏ ਗਏ, ਪਾਰਦਰਸ਼ਤਾ ਆਊਗੀ, ਟਰਾਂਸਪੇਰੈਂਸੀ ਆਊਗੀ। ਸਭ ਤੋਂ ਪਹਿਲਾਂ ਜਿਹੜਾ ਅਹਿਮ ਫੈਸਲਾ ਹੋਇਆ, ਸੁਸਾਇਟੀਜ਼ ਰਜਿਸਟ੍ਰੇਸ਼ਨ ਐਕਟ, ਸਾਡੀ ਸਿਹਤ ਨੂੰ ਲੈ ਕੇ, ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਅਹਿਮ ਫੈਸਲਾ। ਮਾਈਨਿੰਗ ਅਤੇ ਜਿਓਲੋਜੀ ਜਿਹੜਾ ਡਿਪਾਰਟਮੈਂਟ ਆ, Punjab Transparency in Public Procurement Rules। ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ Punjab Cabinet ਦੀ ਇੱਕ ਅਹਿਮ ਮੀਟਿੰਗ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਪੰਜਾਬ ਨੂੰ ਲੈ ਕੇ, ਡਿਫਰੈਂਟ ਡਿਪਾਰਟਮੈਂਟ ਨੂੰ ਲੈ ਕੇ ਬੜੇ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪਾਰਦਰਸ਼ਤਾ ਆਊਗੀ, ਟਰਾਂਸਪੇਰੈਂਸੀ ਆਊਗੀ ਔਰ ਲੋਕਾਂ ਦੇ ਕੰਮ ਜਿਹੜੇ ਨੇਗੇ ਉਹ ਬੜੀ ਜਲਦੀ ਤੇ ਮਜ਼ਬੂਤੀ ਦੇ ਨਾਲ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਅਹਿਮ ਫੈਸਲਾ ਹੋਇਆ, ਸੁਸਾਇਟੀਜ਼ ਰਜਿਸਟ੍ਰੇਸ਼ਨ ਐਕਟ ਅਠਾਰਾਂ ਸੌ ਸੱਠ, ਅਠਾਰਾਂ ਸੌ ਸੱਠ ਦਾ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ ਬਣਿਆ ਹੋਇਆ ਸੀਗਾ, ਉਹਦੇ ਅੰਦਰ ਲੋਕ ਆਪਣੀਆਂ ਸੁਸਾਇਟੀਜ਼, ਟਰਸਟ ਰਜਿਸਟਰ ਕਰਵਾ ਕੇ ਕਾਫੀ ਸਾਰੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਪ੍ਰਾਪਰਟੀ ਨੂੰ ਕਿਤੇ ਨੂੰ ਲੀਜ਼ ਤੇ ਦੇਤਾ, ਕਿਸੇ ਨੂੰ ਵੇਚਤਾ, ਉਹਦਾ ਮਿਸਯੂਜ਼ ਜਿਹੜਾ ਵੱਡੇ ਪੱਧਰ ਤੇ ਪੰਜਾਬ 'ਚ ਹੁੰਦਾ ਸੀਗਾ। ਤਾਂ ਉਹਦੇ ਲਈ ਅਸੀਂ ਰੂਲਸ ਬਣਾਏ ਨੇਗੇ ਆ ਕਿ ਉਹਦੀ ਆਡਿਟ ਹੋਊਗਾ, ਵਿੱਤੀ ਉਹਦੀਆਂ ਸਾਲਾਨਾ ਸਟੇਟਮੈਂਟਾਂ ਹੋਣਗੀਆਂ, ਉਹਦੇ ਨਾਮ ਦੀ ਵਰਤੋਂ ਜਿਹੜੀ ਆ ਉਹ ਕਿਸ ਤਰ੍ਹਾਂ ਹੋਊਗੀ, ਉਹਦੀ ਜਾਂਚ ਅਤੇ ਪ੍ਰਬੰਧਕ ਨਿਯੁਕਤ ਕਰਨ ਦਾ ਕੰਮ ਜਿਹੜਾ ਰਜਿਸਟਰਾਰ ਜਿਹੜਾ ਸੁਸਾਇਟੀਜ਼ ਦਾ ਉਹਨੂੰ ਦਿੱਤਾ ਗਿਆ ਗਾ। ਸੋ ਇਹਦੇ ਨਾਲ ਬਹੁਤ ਹੀ ਮੈਂ ਸਮਝਦਾ ਜਿਹੜਾ ਕਿਤੇ ਨਾ ਕਿਤੇ ਸੁਸਾਇਟੀਜ਼ ਬਣਦੀਆਂ ਸੀਗੀਆਂ, ਉਹਨਾਂ ਸੁਸਾਇਟੀਆਂ ਦਾ ਕੰਮ ਸੁਖਾਲਾ ਹੋਇਆਗਾ। ਅਠਾਰਾਂ ਸੌ ਸੱਠ ਤੋਂ ਬਾਅਦ, ਅਠਾਰਾਂ ਸੌ ਸੱਠ ਤੋਂ ਬਾਅਦ ਇਹ ਪਹਿਲੀ ਵੱਡੀ ਅਮੈਂਡਮੈਂਟ ਆ ਜਿਹਦੇ ਨਾਲ ਜੋ ਸੁਸਾਇਟੀਆਂ ਦੇ ਅੰਦਰ ਕਿਤੇ ਨਾ ਕਿਤੇ ਲੋਕਾਂ ਨਾਲ ਧੋਖੇਬਾਜ਼ੀ ਹੋ ਜਾਂਦੀ ਸੀ, ਮੈਂਬਰ ਬਣਾ ਕੇ ਚੀਟਿੰਗ ਹੋ ਜਾਂਦੀ ਸੀਗੀ, ਉਹ ਸਾਰੀ ਖਤਮ ਹੋ ਗਈ ਔਰ ਕੰਟਰੋਲ ਜਿਹੜਾ ਸਾਡਾ ਸਹਿਕਾਰੀ ਸੁਸਾਇਟੀ ਦੇ ਉੱਤੇ, ਸੌਰੀ, ਸੁਸਾਇਟੀਜ਼ ਐਕਟ ਦੇ ਅਧੀਨ ਸੁਸਾਇਟੀ ਦੇ ਉੱਤੇ ਜਿਹੜਾ ਉਹ ਰਜਿਸਟਰਾਰ ਕੰਟਰੋਲਰ ਦਾ ਰਹੂਗਾ, ਉਹ ਸਾਰੇ ਰੂਲ ਐਂਡ ਫਰੇਮ ਕਰੂਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਕਰਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਈਨਿੰਗ ਅਤੇ ਜਿਓਲੋਜੀ ਜਿਹੜਾ ਡਿਪਾਰਟਮੈਂਟ ਆ, ਮਾਈਨਿੰਗ ਐਂਡ ਜਿਓਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਟਰਾਂਸਪੇਰੈਂਸੀ ਲੈ ਕੇ ਆਉਣ ਦੇ ਲਈ, ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ, ਜਦੋਂ ਕਿਸੇ ਨੂੰ ਕੋਈ ਮਾਈਨਿੰਗ ਦੇ ਅੰਦਰ, ਮਿਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ, ਤਾਂ ਉਹਦੇ ਵਿੱਚ ਜਾਂ ਵਾਹਨਾਂ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ, ਉਹ ਸਾਰਾ ਅਸੀਂ ਠੀਕ ਕੀਤਾਗਾ, ਉਹਦੀ ਅਪੀਲੇਟ ਅਥਾਰਟੀ ਬਣਾਈ ਆ ਔਰ ਨਾਲ ਦੀ ਨਾਲ ਜੀਪੀਐਸ ਸਿਸਟਮ ਜਿਹੜਾ ਜੀਪੀਐਸ ਸਿਸਟਮ ਉਹ ਲਾਜ਼ਮੀ ਕੀਤਾਗਾ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ।
ਬਹੁਤ ਵੱਡਾ ਇਹ ਫੈਸਲਾ ਹੈਗਾ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਹੈ ਸਿਸਟਮ ਦੀ ਹੋ ਸਕੇ, ਟਰੱਕ ਕਿੱਥੋਂ ਚੱਲਿਆ, ਕਿੰਨੇ ਵਜੇ ਕਿੱਥੇ ਪਹੁੰਚਿਆ। ਸੋ ਜੀਪੀਐਸ ਸਿਸਟਮ ਦੀ ਜਿਹੜੀ ਲਾਜ਼ਮੀ ਕੀਤਾ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਕਾਫੀ ਵੱਡੇ ਪੱਧਰ ਤੇ ਜਿਹੜੀ ਟਰਾਂਸਪੇਰੈਂਸੀ ਆ ਮਾਈਨਿੰਗ ਡਿਪਾਰਟਮੈਂਟ ਦੇ ਅੰਦਰ ਆਊਗੀ ਔਰ ਕੋਈ ਵੀ ਜਿਹੜਾ ਇਲੀਗਲ ਮਾਈਨਿੰਗ ਕਰੂਗਾ, ਉਹ ਤੁਰੰਤ ਸਰਕਾਰ ਦੇ ਔਰ ਡਿਪਾਰਟਮੈਂਟ ਦੇ ਸ਼ਿਕੰਜੇ ਚ ਆਊਗਾ। ਇਸ ਤੋਂ ਬਿਨਾਂ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਪਾਵਰ ਜਿਹੜੀਆਂ ਸੀ, ਉਹ ਡਿਫਰੈਂਟ ਅਧਿਕਾਰੀਆਂ ਨੂੰ ਜਿਹੜੀਆਂ ਡੈਲੀਗੇਟ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਕਾਰਨ ਐਪੀਲੇਟ ਅਥਾਰਟੀ ਵੀ ਉਹੀ ਸੀਗਾ ਔਰ ਡੈਲੀਗੇਟਡ ਅਥਾਰਟੀ ਵੀ ਉਹੀ ਸੀਗਾ। ਯਾਨੀ ਇੱਕ ਆਫੀਸਰ ਦੋ ਦੋ ਅਥਾਰਟੀਜ਼ ਦਾ ਕੰਮ ਕਰਦਾ ਸੀਗਾ। ਪਹਿਲਾਂ ਅਪੀਲ ਉਹਨੇ ਬੀਇੰਗ ਏ ਡੈਲੀਗੇਟ ਅਥਾਰਟੀ ਸੁਣੀ, ਬਾਅਦ ਚ ਉਹਨੇ ਬੀਇੰਗ ਏ ਐਪੀਲੇਟ ਅਥਾਰਟੀ ਸੁਣੀ। ਸੋ ਉਹਦੇ ਨਾਲ ਕੀ ਸੀਗਾ ਕਿ ਮੁਲਾਜ਼ਮਾਂ ਦਾ, ਡਿਪਾਰਟਮੈਂਟ ਦਾ ਸਮਾਂ ਵੀ ਜ਼ਾਇਆ ਹੁੰਦਾ ਸੀਗਾ ਤੇ ਲੋਕਾਂ ਜਿਹੜੇ ਮੁਲਾਜ਼ਮ ਸੀ ਉਹਨਾਂ 'ਚ ਵੀ ਕਾਫੀ ਜਿਹੜੀ ਆ ਇਹ ਹੁੰਦਾ ਸੀਗਾ, ਰੋਸ ਪਾਇਆ ਜਾਂਦਾ ਸੀਗਾ ਕਿ ਇੱਕੋ ਅਧਿਕਾਰੀ ਆ, ਪਹਿਲਾਂ ਇਹਨੇ ਹੀ ਫੈਸਲਾ ਕੀਤਾ, ਹੁਣ ਅਪੀਲ 'ਚ ਵੀ ਇਹਦੇ ਕੋਲ ਜਾਵਾਂਗੇ। ਔਰ ਉਹਦੇ 'ਚ ਅਨੁਸ਼ਾਸਨੀ ਅਥਾਰਟੀ ਦੇ ਕਰਮਚਾਰੀਆਂ ਦਾ ਇਹਦਾ ਗਠਨ ਕੀਤਾ ਗਿਆ। ਅਪੀਲੇਟ ਅਥਾਰਟੀ ਜਿਹੜੀ ਆ ਉਹ ਵੀ ਜਿਹੜੀ ਉਹਦੀ ਡੁਪਲੀਕੇਸ਼ਨ ਜੇ ਮੈਂ ਕਹਿਦਾ ਤਾਂ ਉਹ ਖਤਮ ਕੀਤੀ ਆ। ਤਾਂ ਇਹਦੇ ਨਾਲ ਡਿਪਾਰਟਮੈਂਟ ਜਿਹੜਾ ਸਾਡਾ ਸਹਿਕਾਰਤਾ ਡਿਪਾਰਟਮੈਂਟ ਆ, ਉਹਦੇ ਅੰਦਰ ਜਿਹੜੀ ਅਨੁਸ਼ਾਸਨੀ ਕਾਰਵਾਈ ਆ, ਡਿਪਾਰਟਮੈਂਟ ਦੇ ਅਧਿਕਾਰੀ ਜੇਕਰ ਗਲਤ ਕੰਮ ਕਰਦੇ ਨੇ ਤਾਂ ਉਹ ਵੀ ਤਰਕਸੰਗਤ ਕੀਤੀ ਆ, ਪਾਰਦਰਸ਼ਤਾ ਉੱਤੇ ਲਿਆਂਦੀ ਆ, ਟਰਾਂਸਪੇਰੈਂਸੀ ਜਿਹੜੀ ਲਿਆਂਦੀ ਆ। ਇਸ ਤੋਂ ਬਿਨਾਂ ਪੰਜਾਬ ਦੇ ਜਿਹੜੇ ਪ੍ਰੋਕਿਉਰਮੈਂਟ ਰੂਲਸ ਨੇ, ਪੰਜਾਬ ਦੇ Punjab Transparency in Public Procurement Rules, ਇਹਨਾਂ 'ਚ ਵੀ ਅਸੀਂ ਸੋਧ ਕੀਤੀ ਆ, ਕਿਉਂਕਿ ਅੱਗੇ ਜਿਹੜੀ ਲਿਮਟ ਸੀ ਬਗੈਰ ਟੈਂਡਰ ਦੇ ਸਿਰਫ ਦੋ ਲੱਖ ਪੰਜਾਹ ਹਜ਼ਾਰ ਤੱਕ ਸੀ। ਇਹ ਬਹੁਤ ਪੁਰਾਣੇ ਰੂਲ ਬਣੇ ਹੋਏ ਸੀ, ਦੋ ਲੱਖ ਪੰਜਾਹ ਹਜ਼ਾਰ ਤੱਕ ਸੀ। ਹੁਣ ਅਸੀਂ ਵਧਾ ਕੇ ਜਿਹੜੀ ਆ ਪੰਜ ਲੱਖ ਰੁਪਏ ਤੱਕ ਕਰ ਸਕੀ। ਪੰਜ ਲੱਖ ਰੁਪਏ ਤੱਕ ਜਿਹੜੀ ਉਹ ਟੈਂਡਰ ਪ੍ਰਕਿਰਿਆ ਤੋਂ ਛੋਟ ਹੋਊਗੀ। ਕਈ ਵਾਰ ਛੋਟੇ ਛੋਟੇ ਇਕਵਿਪਮੈਂਟ ਲੈਣੇ ਹੁੰਦੇ ਸੀ, ਮੰਨ ਲਓ ਕਿਸੇ ਹਸਪੀਟਲ ਨੇ ਅਲਟਰਾਸਾਊਂਡ ਮਸ਼ੀਨ ਖਰੀਦਣੀ ਹੈ ਜਾਂ ਕੋਈ ਹੋਰ ਇਕਵਿਪਮੈਂਟ ਖਰੀਦਣਾ ਗਾ, ਉਹ ਫਾਈਲ ਜਿਹੜੀ ਆ ਅਪ ਟੂ ਸੈਕਟਰੀ ਆਉਂਦੀ ਸੀ, ਵਿਧਾਨ ਸਭਾ ਤੱਕ, ਸੌਰੀ, ਕੈਬਨਿਟ ਤੱਕ ਆਉਂਦੀ ਸੀ। ਉਹ ਇੰਨੀਆਂ ਮਨਜ਼ੂਰੀਆਂ ਲੈਂਦੇ ਲੈਂਦੇ ਸਾਲ ਜਿਹੜਾ ਲੰਘ ਜਾਂਦਾ ਸੀਗਾ। ਸੋ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਹੋਊਗਾ ਔਰ ਪੰਜ ਲੱਖ ਰੁਪਏ ਤੱਕ ਇਹਦੀ ਅਸੀਂ ਲਿਮਟ ਜਿਹੜੀ ਆ ਉਹ ਕੀਤੀ ਆ। ਇਹਦੇ ਨਾਲ ਮੈਂ ਸਮਝਦਾ ਥੱਲੇ ਜਿਹੜਾ ਅਮਲਾ ਫੈਲਾਗਾ ਉਹਨੂੰ ਕੰਮ ਕਰਨ ਦੇ ਅੰਦਰ ਸੁਖਾਲਾ ਹੋਊਗਾ ਔਰ ਪ੍ਰੋਕਿਉਰਮੈਂਟਾਂ ਦੇ ਅੰਦਰ, ਪ੍ਰੋਕਿਉਰਮੈਂਟ ਰੂਲਸ ਦੇ ਅੰਦਰ ਇਹ ਜਿਹੜੀ ਅਸੀਂ ਛੋਟੀ ਸੋਧ ਕੀਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਸਾਨੂੰ ਬਹੁਤ ਵੱਡਾ ਡਿਪਾਰਟਮੈਂਟ ਨੂੰ ਫਾਇਦਾ ਹੋਊਗਾ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੇਨ ਏਜੰਡਾ ਐਜੂਕੇਸ਼ਨ ਤੇ ਹੈਲਥ, ਅੱਜ ਹੈਲਥ ਨੂੰ ਲੈ ਕੇ, ਸਾਡੀ ਸਿਹਤ ਨੂੰ ਲੈ ਕੇ, ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਅਹਿਮ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਗਾ ਕਿ ਜਿਹੜੇ ਅਸੀਂ ਡਾਕਟਰਸ ਨੂੰ, ਜਿਹੜੇ ਪ੍ਰਾਈਵੇਟ ਡਾਕਟਰ ਨੇਗੇ, ਉਹਨਾਂ ਨੂੰ, ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ, ਉਹਨੂੰ ਅਸੀਂ ਇੰਪੈਨਲ ਕਰਾਂਗੇ, ਸਰਕਾਰ ਦੇ ਪੈਨਲ ਤੇ ਲੈ ਕੇ ਆਵਾਂਗੇ ਔਰ ਅਸੀਂ ਉਹਨਾਂ ਨੂੰ ਢੁਕਵਾਂ ਜਿਹੜਾ ਮੁਆਵਜ਼ਾ ਕਹਿ ਲਈਏ ਜਾਂ ਉਹਨਾਂ ਨੂੰ ਇਨਸੈਂਟਿਵ ਗੁੱਡ ਵਰਡ ਹੈ ਕਿ ਇਨਸੈਂਟਿਵ ਜਿਹੜਾ ਅਸੀਂ ਉਹਨਾਂ ਨੂੰ ਦੇਵਾਂਗੇ। ਪੰਜਾਬ ਦੇ ਅੰਦਰ ਕਾਫੀ ਸ਼ਾਰਟ ਹੈ ਇਸ ਗੱਲ ਦੀ, ਪਰ ਲੇਕਿਨ ਅਸੀਂ ਨੇ ਇਹ ਫੈਸਲਾ ਕੀਤਾ ਹੈਗਾ ਕਿ ਅਸੀਂ ਤਿੰਨ ਸੌ ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ, ਉਹਨਾਂ ਨੂੰ ਬਾਹਰੋਂ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਅੰਦਰ ਕੰਮ ਕਰਦੇ ਨੇਗੇ, ਸੋ ਉਹਨਾਂ ਨੂੰ ਔਨ ਕਾਲ ਵੀ ਬੁਲਾਵਾਂਗੇ, ਤੋਂ ਔਨ ਕਾਲ ਦਾ ਵੀ ਉਹਨਾਂ ਦਾ ਰੱਖਿਆ ਗਿਆ। ਜਿਹੜੀ ਓਪੀਡੀ ਦੇ ਅੰਦਰ ਆਉਣਗੇ, ਜਿਹੜੇ ਓਪੀਡੀ ਦੇ ਅੰਦਰ ਆਉਣਗੇ ਤਾਂ ਅਸੀਂ ਉਹਨਾਂ ਨੂੰ ਘੱਟੋ ਘੱਟ ਫੀਸ ਜਿਹੜੀ ਆ ਨਿਰਧਾਰਤ ਕੀਤੀ ਆ ਸੌ ਰੁਪਇਆ, ਕਿ ਸੌ ਰੁਪਇਆ ਉਹ ਫੀਸ ਲੈਣਗੇ ਡਾਕਟਰ ਤੋਂ ਜਿਹੜੇ ਓਪੀਡੀ 'ਚ ਆਉਣਗੇ। ਜਦੋਂ ਓਪੀਡੀ 'ਚ ਮਰੀਜ਼ ਚੈੱਕ ਕਰਨ ਲਈ ਆਉਣਗੇ ਤਾਂ ਸੌ ਰੁਪਇਆ, ਜਦੋਂ ਇੰਡੋਰ ਪੇਸ਼ੈਂਟ ਨੂੰ ਚੈੱਕ ਕਰਨ ਲਈ ਆਉਣਗੇ ਤਾਂ ਉਦੋਂ ਵੀ ਉਹਦਾ ਸੌ ਰੁਪਇਆ ਹੈਗਾ। ਸੋ ਵੱਧ ਤੋਂ ਵੱਧ ਮਰੀਜ਼ ਜਿਹੜੇ ਨੇ, ਸੌਰੀ, ਮਰੀਜ਼ਾਂ ਦੀ ਗਿਣਤੀ ਓਪੀਡੀ 'ਚ ਪੰਜਾਹ ਤੋਂ ਲੈ ਕੇ ਡੇਢ ਸੌ ਚੈੱਕ ਕਰ ਸਕਦਾ ਹੈਗਾ ਔਰ ਇੰਡੋਰ ਦੇ ਵਿੱਚ ਦੋ ਤੋਂ ਲੈ ਕੇ ਵੀਹ ਤੱਕ ਚੈੱਕ ਕਰ ਸਕਦਾ ਹੈਗਾ। ਇਸ ਤੋਂ ਬਿਨਾਂ ਜਿਹੜੇ ਸਾਡੇ ਇਨ ਸਰਵਿਸ ਡਾਕਟਰ ਨੇਗੇ, ਮੰਨ ਲਓ ਪਟਿਆਲਾ ਦੇ ਅੰਦਰ ਇਨ ਸਰਵਿਸ ਨੇ, ਉਹਦੀ ਟਾਈਮ ਖਤਮ ਹੋ ਗਿਆ, ਜੇਕਰ ਉਸ ਸਪੈਸ਼ਲਿਸਟ ਡਾਕਟਰ ਨੂੰ ਦਿਨ ਦੇ ਸਮੇਂ day time call on call ਕੀਤਾ ਜਾਊਗਾ, ਮੰਨ ਲਓ ਉਹਦੀ ਡਿਊਟੀ ਰਾਤ ਨੂੰ ਆ ਤੇ ਉਹਨੂੰ ਅਸੀਂ ਦਿਨ 'ਚ ਕਾਲ ਕਰਦੇ ਆ, ਤਾਂ ਉਹਨੂੰ ਇੱਕ ਹਜ਼ਾਰ ਰੁਪਏ ਜਿਹੜਾ ਅਸੀਂ ਪੈਸੇ ਦੇਵਾਂਗੇ ਔਰ ਸਵੇਰੇ ਉਹਦਾ ਟਾਈਮਿੰਗ ਹੋਊਗਾ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ। ਜੇਕਰ ਉਹਨੂੰ ਰਾਤ ਨੂੰ ਕਾਲ ਕੀਤਾ ਜਾਊਗਾ ਤਾਂ ਉਹਦਾ ਸੈਂਟਰ ਇਨਸੈਂਟਿਵ ਜਿਹੜਾ ਉਹ ਡਬਲ ਹੋ ਜਾਊਗਾ। ਸੋ ਇਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਇੱਕ ਬਹੁਤ ਵੱਡਾ ਕਾਰਜ ਆ ਉਹ ਪੂਰਾ ਹੋ ਜੂ। ਅਸੀਂ ਪਹਿਲੀ ਸੱਟੇ ਜਿਹੜੀ ਤਿੰਨ ਸੌ ਤੋਂ ਵੱਧ, ਸੌਰੀ, ਤਿੰਨ ਸੌ ਪੋਸਟਾਂ ਭਰਨ ਦੀ ਪ੍ਰਵਾਨਗੀ ਦਿੱਤੀ ਆ ਸਪੈਸ਼ਲਿਸਟ ਡਾਕਟਰਾਂ ਨੂੰ ਕਿ ਇਹਨਾਂ ਨੂੰ ਔਨ ਕਾਲ ਬੁਲਾ ਲਿਆ ਜਾਵੇ ਔਰ ਜਿਹੜੀਆਂ ਵੀ ਸਰਵਿਸਿਜ਼ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣ, ਕਿਉਂਕਿ ਨਹੀਂ ਕਈ ਵਾਰ ਕੀ ਹੁੰਦਾ, ਜਿੱਥੇ ਸਪੈਸ਼ਲਿਸਟ ਡਾਕਟਰ ਨਹੀਂ ਹੁੰਦਾ, ਪ੍ਰਾਈਵੇਟ ਸੈਕਟਰ 'ਚ ਕੰਮ ਕਰ ਰਿਹਾ ਹੁੰਦਾ, ਪੇਸ਼ੈਂਟ ਜਿਹੜਾ ਉਹ ਸਰਕਾਰੀ ਹਸਪੀਟਲ ਦਾ ਆ ਜਾਂਦਾਗਾ ਔਰ ਡਾਕਟਰ ਨਾ ਹੋਣ ਦੇ ਕਾਰਨ ਜਾਂ ਲੇਟ ਹੋਣ ਦੇ ਕਾਰਨ ਉਹ ਮਰੀਜ਼ ਨੂੰ ਜਿਹੜੀ ਦਿੱਕਤ ਆਉਂਦੀ ਹੈ। ਸੋ ਇਹ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਸਰਕਾਰ ਨੇ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਨੂੰ ਇੰਪੈਨਲ ਕਰਾਂਗੇ ਔਰ ਉਹਨਾਂ ਨੂੰ ਜਿਹੜਾ ਅਸੀਂ ਮਾਣ ਭੱਤਾ ਦੇਵਾਂਗੇ, ਉਹਨਾਂ ਨੂੰ ਇਨਸੈਂਟਿਵ ਦੇਵਾਂਗੇ। ਇਹ ਵੱਡੇ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਕੈਬਨਿਟ 'ਚ ਹੋਏ ਨੇ। ਇਸ ਤੋਂ ਬਿਨਾਂ ਅੱਜ ਦੀ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਵਿਚਾਰ ਕੀਤਾਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਜਿਹੜੇ ਡਾਕਟਰ ਬਾਰਡਰ ਏਰੀਆ 'ਚ ਆਪਣੀਆਂ ਸੇਵਾਵਾਂ ਨਿਭਾਉਣਗੇ, ਜਿਹੜੇ ਟੀਚਰ ਆਪਣੇ ਬਾਰਡਰ ਏਰੀਆ 'ਚ ਆਪਣੀਆਂ ਸੇਵਾਵਾਂ ਨਿਭਾਉਣਗੇ ਔਰ ਉੱਥੇ ਕੰਮ ਕਰਨਗੇ, ਉਹਨਾਂ ਦੇ ਲਈ ਅਸੀਂ ਸਪੈਸ਼ਲ ਜਿਹੜਾ ਇਨਸੈਂਟਿਵ ਰੱਖਣ ਦੀ ਗੱਲ ਜਿਹੜੀ ਅੱਜ ਮਾਨ ਸਾਹਿਬ ਨੇ ਕੀਤੀ ਹੈ। ਸੋ ਉਹਦੇ ਲਈ ਅਸੀਂ ਅਧਿਕਾਰੀਆਂ ਨੂੰ ਕਿਹਾਗਾ ਕਿ ਇਹਦੇ ਤੇ ਜਲਦ ਪ੍ਰਪੋਜ਼ਲ ਬਣਾ ਕੇ ਭੇਜੋ, ਕਿਉਂਕਿ ਨਹੀਂ ਕੀ ਹੋ ਰਿਹਾ, ਤਰਨ ਤਾਰਨ ਚੋਂ ਬਦਲੀ ਕਰਵਾ ਕੇ, ਹਾਲਾਂਕਿ ਉਹਨਾਂ ਦਾ ਜਿਹੜਾ ਭਰਤੀ ਹੋਈ ਹੁੰਦੀ ਆ ਉਹ ਬਾਰਡਰ ਏਰੀਆ 'ਚ ਹੋਈ ਹੁੰਦੀ ਆ, ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਦੂਸਰੇ ਸਟੇ ਉਹਦੇ ਚ ਆ ਜਾਂਦੇ ਨੇ ਸੈਂਟਰ ਤੇ, ਲਗਭਗ ਸਾਰਾ ਜਿਹੜਾ ਬਾਰਡਰ ਏਰੀਆ ਖਾਲੀ ਰਹਿੰਦਾ ਹੈਗਾ। ਸੋ ਇਹਦੇ ਲਈ ਆਉਣ ਵਾਲੇ ਸਮੇਂ 'ਚ ਜਿਹੜੀ ਪਾਲਿਸੀ ਬਣ ਕੇ ਤਿਆਰ ਹੋਊਗੀ ਤਾਂ ਕਿ ਜਿਹੜਾ ਬਾਰਡਰ ਦੇ ਉੱਤੇ ਸੇਵਾਵਾਂ ਨਿਭਾਊਗਾ, ਲਾਸਟ ਮਿੰਟ 'ਚ ਸੇਵਾਵਾਂ ਨਿਭਾਊਗਾ, ਉਹਨੂੰ ਕਿਵੇਂ ਅਸੀਂ ਇਨਸੈਂਟੀਵਾਈਜ਼ ਕਰਨਾਗਾ, ਕਿਸ ਤਰ੍ਹਾਂ ਉਹਨੂੰ ਪ੍ਰੋਤਸਾਹਨ ਕਰਨਾਗਾ, ਕਿਸ ਤਰ੍ਹਾਂ ਉਹਨੂੰ ਅਸੀਂ ਇੰਕਰੀਮੈਂਟਲ ਜਾਂ ਉਹਦੀ ਸਰਵਿਸ ਦੇ ਦੌਰਾਨ ਕੀ ਕੀ ਲਾਭ ਦੇਣੇ ਨੇਗੇ, ਇਹ ਸਾਰਾ ਕਰਨ ਦਾ ਮਾਨਯੋਗ ਸੀਐਮ ਸਾਹਿਬ ਨੇ ਅੱਜ ਫੈਸਲਾ ਕੀਤਾ ਗਾ ਔਰ ਸਾਰੇ ਅਫਸਰ ਸਾਹਿਬਾਨ ਦੀ ਡਿਊਟੀ ਲਾਈ ਆ ਕਿ ਇੱਥੇ ਇੱਕ ਪਾਲਿਸੀ ਬਣਾਈ ਜਾਵੇ ਜਿਹੜੇ ਖਾਸ ਕਰਕੇ ਬਾਰਡਰ ਦੇ ਸੱਤਾਂ ਜ਼ਿਲ੍ਹਿਆਂ ਦੇ ਅੰਦਰ ਸੇਵਾਵਾਂ ਨਿਭਾਉਂਦੇ ਨੇ। ਨਹੀਂ ਤਾਂ ਜੇ ਆਪਾਂ ਗੱਲ ਕਰੀਏ ਤਾਂ ਮੋਹਾਲੀ ਸਾਰਾ ਤਾਂ ਭਰਿਆ ਪਿਆ ਹੈਗਾ ਹੰਡਰਡ ਪਰਸੈਂਟ, ਪਟਿਆਲਾ ਭਰਿਆ ਪਿਆ, ਸੰਗਰੂਰ ਭਰਿਆ ਪਿਆ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹ ਸਾਰੇ ਅੰਦਰਲੇ ਡਿਸਟ੍ਰਿਕਟ ਭਰੇ ਪਏ ਨੇ ਔਰ ਆਊਟਰ ਦੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਕਿਤੇ ਨਾ ਕਿਤੇ ਖਾਲੀ ਰਹਿ ਜਾਂਦੇ ਨੇਗੇ। ਸੋ ਇਸ ਗੱਲ ਨੂੰ ਤਰਕ ਸੰਗਤ ਬਣਾਉਣ ਲਈ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ, ਆਉਣ ਵਾਲੇ ਸਮੇਂ ਦੀਆਂ ਅਗਲੀਆਂ ਕੈਬਨਿਟ ਦਾ ਹਿੱਸਾ ਹੋਊਗਾ। ਪਰ ਲੇਕਿਨ ਅੱਜ ਅਫਸਰ ਸਾਹਿਬਾਨ ਨੂੰ ਇਹਦੇ ਬਾਰੇ ਜਾਣੂ ਕਰਵਾਇਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਅਸੀਂ ਹੁਣ ਤਰਨਤਾਰਨ ਦੀ ਇਲੈਕਸ਼ਨ 'ਚ ਗਏ ਔਰ ਉਸ ਤੋਂ ਪਹਿਲਾਂ ਵੀ ਜਦੋਂ ਬਾਰਡਰ ਤੇ ਜਾਂਦੇ ਨੇਗੇ, ਅਸੀਂ ਦੇਖਦੇ ਹਾਂ ਕਿ ਬੜੀ ਸਮੱਸਿਆ ਆਉਂਦੀ ਆ ਔਰ ਲੋਕ ਇੱਕੋ ਹੀ ਗੱਲ ਕਰਦੇ ਨੇਗੇ ਕਿ ਸਾਡਾ ਜਿਹੜਾ ਡਾਕਟਰ ਉਹ ਕਿੱਥੇ ਗਿਆ, ਸਾਡਾ ਟੀਚਰ ਕਿੱਥੇ ਗਿਆ। ਸੋ ਹੁਣ ਜਿਹੜਾ ਵੀ ਉੱਥੇ ਡਾਕਟਰ ਅਸੀਂ ਅਪੁਆਇੰਟ ਕਰਾਂਗੇ, ਜਿਹੜਾ ਵੀ ਅਸੀਂ ਟੀਚਰ ਮਾਸਟਰ ਉੱਥੇ ਅਪੁਆਇੰਟ ਕਰਾਂਗੇ, ਉਹਨੂੰ ਅਸੀਂ ਸਪੈਸ਼ਲ ਕੁਛ ਨਾ ਕੁਛ ਜਿਹੜਾ ਇਨਸੈਂਟੀਵਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਸੋ ਇਹਦੇ ਬਾਰੇ ਅਗਲੀ ਕੈਬਨਿਟ 'ਚ ਵਿਚਾਰ ਕਰਾਂਗੇ। Thank you.
ਕਿਹਾ ਜਾਏਗਾ ਜੀ, ਵੱਖਰਾ ਕੇਡਰ ਬਣੇਗਾ, ਵੱਖਰਾ ਕੇਡਰ ਬਣੇਗਾ ਹੈਲਥ ਡਿਪਾਰਟਮੈਂਟ ਦਾ?
ਹੂੰ ਨਹੀਂ ਨਹੀਂ ਕੇਡਰ ਨਹੀਂ, ਉਹਦੇ ਬਾਰੇ ਅਸੀਂ ਸੀਐਮ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ ਨੇਗੀਆਂ ਕਿ ਜ਼ਿਆਦਾ ਤੋਂ ਜ਼ਿਆਦਾ ਡਾਕਟਰ, ਜ਼ਿਆਦਾ ਤੋਂ ਜ਼ਿਆਦਾ ਟੀਚਰ ਜਿਹੜੇ ਨੇਗੇ ਉੱਥੇ ਸਟੇ ਕਰਨ, ਉੱਥੇ ਰਹਿਣ। ਉਹਨੂੰ ਕਿਵੇਂ ਇਨਸੈਂਟੀਵਾਈਜ਼ ਕਰਨਾਗਾ, ਕਿਸ ਤਰ੍ਹਾਂ ਉਹਨੂੰ ਆਪਾਂ ਨੇ ਕੋਈ ਇੰਕਰੀਮੈਂਟਲ ਦੇਣਾਗਾ ਜਾਂ ਉਹਦੀ ਤਰੱਕੀ ਦੇ ਅੰਦਰ ਕੁਝ ਲਾਭ ਦੇਣਾਗਾ। ਕਾਫੀ ਸਾਰੇ ਜਿਹੜੇ ਮੈਂ ਸਮਝਦਾ ਬਿੰਦੂ ਨੇ, ਇੱਕ ਮਿੰਟ ਪਲੀਜ਼, ਕਾਫੀ ਸਾਰੇ ਬਿੰਦੂ ਨੇ ਉਹ ਟੱਚ ਕੀਤੇ ਗਏ ਨੇ।
ਸਰ ਜੀ, ਇਹ ਜਿਹੜੇ ਸਪੈਸ਼ਲਿਸਟ ਡਾਕਟਰ ਜਿਹੜੇ ਜਿਹੜੇ ਸਪੈਸ਼ਲਿਸਟ
ਅਧਿਕਾਰੀਆਂ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਪਾਲਿਸੀ ਬਣਾ ਕੇ ਲੈ ਕੇ ਆਓ ਕੈਬਨਿਟ ਦੇ ਸਾਹਮਣੇ ਤਾਂ ਕਿ ਅਸੀਂ ਵਿਚਾਰ ਕਰੀਏ।
ਸਰ, ਜਿਹੜੇ ਸਪੈਸ਼ਲਿਸਟ ਡਾਕਟਰ ਰੱਖਣੇ ਨੇ, ਉਹ ਆਈਪੀਡੀ ਔਰ ਓਪੀਡੀ ਤੁਸੀਂ ਦੱਸਿਆ ਦੋ ਤੋਂ ਵੀਹ ਔਰ ਪੰਜਾਹ ਟੂ ਇੱਕ ਸੌ ਪੰਜਾਹ, ਤੇ ਸਰ ਉਹ ਮਤਲਬ
ਨਹੀਂ, ਇਹ ਮਰੀਜ਼ ਚੈੱਕ ਕਰ ਸਕਦੇ ਨੇ ਇੱਕ ਦਿਨ ਚ। ਐਦਾਂ ਤਾਂ ਇਹ ਹੋਊਗਾ ਨਾ ਦਸ ਹਜ਼ਾਰ ਪਾ ਦੂਗਾ ਕੋਈ, ਕੋਈ ਨਾ ਕੋਈ ਘਪਲਾ ਹੋਣ ਦੀ ਕੋਸ਼ਿਸ਼ ਹੋਊਗੀ। ਇਸ ਕਰਕੇ ਲਿਮਿਟ ਜਿਹੜੀ ਲਾਈ ਗਈ ਆ
ਤੇ ਸਰ ਜਿਹੜੇ ਸੌ ਸਰ ਜਿਹੜੇ ਸੌ ਰੁਪਏ ਉਹ ਪਰ ਪ੍ਰਤੀ ਪੇਸ਼ੈਂਟ
ਪੇਸ਼ ਓਪੀਡੀ ਓਪੀਡੀ ਉਹ ਵੀ ਸੌ ਰੁਪਇਆ।
ਓਪੀਡੀ ਵਾਸਤੇ ਜੀ। ਤੇ ਜਿਹੜੇ ਇੰਡੋਰ ਕਰਨਗੇ ਜੀ ਉਹਨੂੰ, ਉਹ ਵੀ ਸੌ ਰੁਪਏ।
ਹਾਂ, ਰਾਤ ਨੂੰ ਜਦੋਂ ਆਊਗਾ ਡਾਕਟਰ ਉਹਦੇ ਲਈ ਦੋ ਹਜ਼ਾਰ ਰੁਪਇਆ, ਦਿਨ ਚ ਆਊਗਾ ਤਾਂ ਇੱਕ
ਚੀਮਾ ਸਾਹਿਬ, ਜਦੋਂ ਤੁਸੀਂ ਕਿਹਾ ਕਿ
ਤੇ sir, duty time eight to eight ਹੈ
ਹਜ਼ਾਰ।
ਚੀਮਾ ਸਾਹਿਬ, ਜਿਹੜਾ ਤੁਸੀਂ
ਸਰ,
ਇਹਦੇ ਤਿੰਨ ਸੌ ਡਾਕਟਰ ਅਸੀਂ ਪਹਿਲੀ ਉਹਦੇ ਚ ਪ੍ਰਕਿਰਿਆ ਚ ਇੰਪੈਨਲ ਕਰਾਂਗੇ।
ਔਰ duty time eight to eight sir ਹੈ ਨਾ?
ਹਾਂਜੀ ਹਾਂਜੀ
ਚੀਮਾ ਸਾਹਿਬ, ਜਿਹੜਾ ਤੁਸੀਂ ਟਰੱਕਸ ਦੇ ਜੀਪੀਐਸ ਲਗਾਉਣ ਦੀ ਗੱਲ ਕੀਤੀ ਹੈ
ਸਰ, ਇਹਨੂੰ ਕਾਲ ਕਰਨ ਦਾ ਅਧਿਕਾਰ ਕਿਹਦੇ ਕੋਲ ਹੋਵੇਗਾ? ਕਾਲ ਕਰਨ ਦਾ ਅਧਿਕਾਰ ਕਿਹਦੇ
ਹੈ
ਮਾਈਨਿੰਗ ਡਿਪਾਰਟਮੈਂਟ ਦੇ ਵਿੱਚ,
ਕੋਲ ਹੋਵੇਗਾ?
ਸੀਐਮਓ ਡਾਕਟਰ ਜਿਹੜਾ ਕੰਸਰਨ ਡਾਕਟਰ ਹੈਗਾ ਉਹ ਕਾਲ ਕਰੂਗਾ ਕਿ ਇਸ ਪੇਸ਼ੈਂਟ ਨੂੰ, ਮੰਨ ਲਓ ਐਨਥੀਸੀਆ ਦਾ ਡਾਕਟਰ ਨਹੀਂ ਹੈਗਾ, ਐਨਥੀਸੀਆ ਇਮੀਡੀਏਟਲੀ ਲੋੜ ਆ ਗਈ, ਉਹ ਡਾਕਟਰ ਛੁੱਟੀ ਤੇ ਆ ਜਿਹੜਾ ਸਾਡਾ ਸਰਕਾਰੀ ਆ, ਤਾਂ ਇਮੀਡੀਏਟਲੀ ਐਨਥੀਸੀਆ ਡਾਕਟਰ ਨੂੰ ਕਾਲ ਕਰੂਗਾ, ਆਊਗਾ ਤੇ ਅਸੀਂ ਉਦੋਂ ਆਪਦੀ ਐਂਟਰੀ ਕਰਾਂਗੇ ਤੇ ਉਹਨੂੰ ਪੈਸੇ ਜਿਹੜੇ ਮਿਲਣਗੇ ਔਰ ਨਾਲ ਦੀ ਨਾਲ ਐਨਥੀਸੀਆ ਦੇ ਕੇ ਨੈਕਸਟ ਪ੍ਰੋਸੀਜਰ ਜਿਹੜਾ ਉਸ ਪੇਸ਼ੈਂਟ ਦਾ ਉਹ ਸਟਾਰਟ ਹੋ ਜਾਊਗਾ।
ਚੀਮਾ ਸਾਹਿਬ, ਤੁਸੀਂ ਜੀਪੀਐਸ ਦੀ ਗੱਲ ਕੀਤੀ ਹੈ ਜਿਹੜੀ, ਉਹਦੀ ਅ, ਨਿਗਰਾਨੀ ਕਿਸ ਤਰੀਕੇ ਹੋਊਗੀ? ਕਿਉਂਕਿ ਅ, ਜਿਹੜੇ ਵਹੀਕਲਸ ਜਾਣਗੇ, ਜੀਪੀਐਸ ਵਿੱਚ ਲੱਗਣਗੇ, ਉਹ ਨਿਗਰਾਨੀ ਸਿਰਫ ਜਿਹੜੇ ਮਾਈਨਰਸ ਹੋਣਗੇ ਉਹ ਰੱਖਣਗੇ ਕਿ ਸਰਕਾਰ ਉਸ ਉੱਤੇ ਰੈਗੂਲਰ ਚੈੱਕ ਰੱਖੇਗੀ?
ਬਿਲਕੁਲ, ਸਰਕਾਰ ਉੱਤੇ ਚੈੱਕ ਰੱਖੂ। ਸਾਡੇ ਕੰਸਰਨਡ ਅਧਿਕਾਰੀ ਜਿਹੜੇ ਨੇਗੇ, ਜਦੋਂ ਜੀਪੀਐਸ ਲੱਗ ਗਿਆ, ਜੀਪੀਐਸ ਦਾ ਨੰਬਰ ਆਪਦੇ ਕੋਲੇ ਹੋਊਗਾ। ਨਵੀਂ ਟੈਕਨੋਲੋਜੀ, ਇੱਕ ਸਿਸਟਮ ਬਣਾਵਾਂਗੇ, ਦੇਖਾਂਗੇ ਕਿ ਕਿੱਥੇ ਜਿਹੜਾ ਉਹ ਟਰੱਕ ਕਿਹੜੀ ਜਗ੍ਹਾ ਤੇ ਟਰੈਕਿੰਗ ਕਰ ਰਿਹਾ, ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਆ ਰਿਹਾ।
ਜੀ ਮੈਂ ਜਿਵੇਂ ਸਾਹਿਬ, ਇਹਦੇ 'ਚ ਇਹ ਦਿੱਕਤ ਹੈਗੀ ਹੈ ਕਿ ਇਹ ਤਾਂ ਜਿਹੜੇ ਤੁਸੀਂ ਲਗਾ ਰਹੇ ਹੋ, ਇਹ ਤਾਂ ਜਿਹੜੇ ਲੀਗਲ ਤਰੀਕੇ ਨਾਲ ਕਰਦੇ ਉਹਦੇ ਨਾਲ, ਜਿਹੜੇ ਕਰ ਹੀ ਇਲੀਗਲ ਤਰੀਕੇ ਨਾਲ ਰਹੇ ਆ, ਉਹਨਾਂ ਨੂੰ ਕਿਵੇਂ ਪਕੜੋਗੇ?
ਹੂੰ ਉਹਨਾਂ ਨੂੰ ਕਿਸ ਤਰੀਕੇ ਨਾਲ ਹੋਊਗਾ?
ਉਹ ਤਾਂ ਇਲੀਗਲ ਹੀ ਚੱਲ ਰਿਹਾ।
ਨਹੀਂ, ਦੇਖੋ, ਇਲੀਗਲ ਕੋਈ ਨਹੀਂ ਚੱਲ ਰਿਹਾ। ਜਿਹੜਾ ਵੀ ਕਿਤੇ ਇਲੀਗਲ ਚੱਲਦਾਗਾ, ਉਹ ਤੇ ਤੁਰੰਤ ਕਾਰਵਾਈ ਹੁੰਦੀ ਹੈਗੀ। ਉਹਦੀ ਇੰਪਾਊਂਡ ਵੀ ਕਰਦੇ ਆ ਉਹਨੂੰ, ਮਤਲਬ ਬਹੁਤ ਸਾਰਾ ਜੁਰਮਾਨਾ ਵੀ ਭਾਰੀ ਕਰ ਦਿਆਂਗੇ। ਪਰ ਲੇਕਿਨ ਜਦੋਂ ਇਹ ਸਾਰਾ ਟਰੈਕਿੰਗ ਸਿਸਟਮ ਆ ਗਿਆ ਔਰ ਸਾਨੂੰ ਪਤਾ ਲੱਗ ਜੂ ਕਿ ਮਾਰਕੀਟ 'ਚ ਕਿੰਨਾ ਮਾਲ ਆ ਰਿਹਾ, ਕਿੰਨਾ ਵਿਕ ਰਿਹਾ, ਕਿੰਨਾ।
ਜਿਵੇਂ ਚੀਮਾ ਸਾਹਿਬ, ਜਿਵੇਂ ਤੇਲੰਗਾਨਾ ਗਵਰਨਮੈਂਟ ਨੇ ਕੀਤਾ ਹੋਇਆ, ਜਿਹੜੇ ਵੀ ਰੇਤਾ ਬਜਰੀ ਦਾ ਕੰਮ ਕਰਦੇ ਆ, ਉਹਨਾਂ ਦਾ ਇੱਕ ਕਲਰ ਹੈ ਉਹ ਟਰੱਕਾਂ ਦਾ, ਉਸ ਤੋਂ ਇਲਾਵਾ ਕੋਈ ਨਹੀਂ ਚਲਾ ਸਕਦਾ, ਉਸ ਕਲਰ ਨੂੰ ਵੀ ਹੋਰ ਕੋਈ ਕਰ ਨਹੀਂ ਸਕਦਾ। ਤਾਂ ਇਦਾਂ ਦਾ ਮਾਡਲ ਅਸੀਂ ਕਿਉਂ ਨਹੀਂ ਕਰਦੇ ਕਿ ਵੀ
ਠੀਕ ਆ, ਤੁਹਾਡਾ ਸੁਝਾਅ ਆਇਆ, ਅੱਛਾ ਗਾ, ਅਗਲੀ ਵਾਰ ਵਿਚਾਰ ਕਰਾਂਗੇ। ਹੋਰ ਦੱਸੋ ਜੀ।
ਨਵਜੋਤ ਸਿੱਧੂ ਵੀ ਜਾ ਕੇ ਆਏ ਸੀ, ਉਹ ਵੀ ਕਹਿ ਕੇ ਆਏ ਸੀ ਪਾਲਿਸੀ, ਉਹ ਤੇ ਵੀ ਕਰ ਰਹੇ।
ਕਿਹੜੇ?
ਕੋਈ ਇੱਕ ਉਹ ਮਾਈਨਿੰਗ ਪਾਲਿਸੀ ਲੈ ਕੇ ਆਇਆ ਸੀ ਉਹ।
ਦੇਖੋ, ਮੈਂ ਉਹਦੀ ਨਾ ਕਈ ਗੱਲਾਂ ਦੇਖਦਾ ਹੁੰਨਾ ਕਿ ਲਾਸਟ ਵਿਧਾਨ ਸਭਾ ਚੋਂ ਮੇਰੇ ਨਾਲ ਹੀ ਮੈਂਬਰ ਸੀਗੇ, ਮਿਨਿਸਟਰ ਵੀ ਰਹੇ ਨੇ ਕੈਬਨਿਟ ਦੇ, ਕਹਿੰਦੇ ਹੁੰਦੇ ਸੀ ਕਿ ਕਰਨਾਟਕਾ ਅਠੱਤੀ ਹਜ਼ਾਰ ਕਰੋੜ ਰੁਪਇਆ ਦਾ ਰੈਵਨਿਊ ਐਕਸਾਈਜ਼ ਚੋਂ ਆਉਂਦਾ ਹੈਗਾ, ਤਾਮਿਲਨਾਡੂ, ਸੌਰੀ, ਤਾਮਿਲਨਾਡੂ ਤੋਂ ਅੱਠ, ਪਰ ਜਾ ਕੇ ਨਾ ਉਹ ਉੱਥੇ ਦੀ ਪਾਪੂਲੇਸ਼ਨ ਦੇਖਦੇ ਨੇਗੇ ਕਿ ਉੱਥੇ ਦੀ ਪਾਪੂਲੇਸ਼ਨ ਕਿੰਨੀ ਹੈ, ਨਾ ਉਹਨਾਂ ਉੱਥੇ ਦਾ ਜੀਓਗ੍ਰਾਫੀਕਲ ਏਰੀਆ ਦੇਖਿਆ, ਨਾ ਉੱਥੇ ਦਾ ਕੰਜੰਪਸ਼ਨ ਪੈਟਰਨ ਦੇਖਿਆ ਕਿ ਕੰਜੰਪਸ਼ਨ ਦਾ ਪੈਟਰਨ ਕੀ ਹੈ।
ਤਮਿਲਨਾਡੂ
ਕੰਜੰਪਸ਼ਨ ਮੀਨਸ ਕਿਹੜੀ ਦਾਰੂ ਪਸੰਦ ਕਰਦੇ ਨੇ ਲੋਕ ਪੀਣੀ। ਸੋ ਇਹ ਗੱਲੀ ਇਹ ਗੱਲਾਂ ਸਟੱਡੀ ਕਰਨ ਤੋਂ ਬਾਅਦ ਸਟੇਟਮੈਂਟ ਦੇਣੀ ਚਾਹੀਦੀ ਆ। ਇਹ ਚੱਕ ਕੇ ਸਟੇਟਮੈਂਟ ਦੇ ਦਿੰਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਵਿਚਾਰੇ ਘਰੇ ਬੈਠਣਾ ਪੈਂਦਾ ਸਾਲ ਦੋ ਸਾਲ।
ਸਰ ਸਰ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਕੇ ਚੁਣਾਵ ਦੀ ਘੋਸ਼ਣਾ ਹੋ ਰਹੀ ਸਰ ਅੱਜ, ਤੇ ਸਰਕਾਰ ਕਿੰਨੀ ਤਿਆਰ ਹੈ?
ਬਿਲਕੁਲ, ਸਰਕਾਰ ਬਿਲਕੁਲ ਰੈਡੀ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਇਹ ਸਾਰੀਆਂ ਇਲੈਕਸ਼ਨਾਂ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਸਾਰੀਆਂ ਲੜਾਂਗੇ। ਔਰ ਦੂਸਰਾ, ਸਰਕਾਰ ਨੇ ਸਾਰੇ ਪ੍ਰਬੰਧ ਕਰਕੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਭੇਜ ਦਿੱਤੇ ਨੇ। ਉਹ ਇਲੈਕਸ਼ਨ ਕਮਿਸ਼ਨ ਨੇ ਫੈਸਲਾ ਕਰਨਾ ਗਾ, ਉਹਨਾਂ ਦਾ ਡੋਮੇਨ ਆ, ਸਾਡਾ ਡੋਮੇਨ ਨਹੀਂ ਹੈਗਾ ਕਿ ਕਦੋਂ ਡੇਟ ਅਨਾਉਂਸ ਕਰਦੇ ਨੇ, ਕਿਹੜੀ ਡੇਟ ਰੱਖਦੇ ਨੇਗੇ। ਅਸੀਂ ਇਹਨਾਂ ਨੂੰ ਪ੍ਰਪੋਜ਼ਲ ਭੇਜਤੀ ਕਿ ਤੁਸੀਂ, ਅਸੀਂ ਸਰਕਾਰ ਜਿਹੜੀ ਆ ਤੁਹਾਨੂੰ ਪ੍ਰਬੰਧ ਕਰਕੇ ਦੇਣ ਨੂੰ ਤਿਆਰ ਆ, ਤੁਸੀਂ ਇਲੈਕਸ਼ਨ ਡਿਕਲੇਅਰ ਕਰੋ।
चीमा साहब, चीमा साहब, सी एम साहब कल गए थे रोहतक, जो बास्केटबॉल खिलाड़ी है। हरियाणा के सी एम आज बोल रहे थे कि पंजाब के सी एम राजनीति कर रहे हैं इसके ऊपर। वो कह रहे हैं कि पंजाब में नशा है, उसको खत्म करो, पंजाब के ऊपर फोकस करो, वहां आके राजनीति ना करो।
देखिए, सैनी साहब को ना इस पे थोड़ा ध्यान से बोलना चाहिए। एक स्पोर्ट्समैन की डेथ हुई है, उनकी सरकार की नेग्लिजेंसी के कारण, उनकी अपनी गलती के कारण, और ब्लेम वो हमें कर रहे हैं, पंजाब को, पंजाब को टारगेट कर रहे हैं। सो उन्हें चाहिए कि अपना घर पहले साफ रखें, उनके स्पोर्ट्स डिपार्टमेंट का क्या हाल है उस पर ध्यान देना चाहिए, ना कि मान साहब के ऊपर।
ਚੀਮਾ ਸਾਹਿਬ, ਉਹਨਾਂ ਦਾ ਇਹ ਕਹਿਣਾ ਸੀ।
कच्चे कर्मचारी जो हैं, पनबस के कच्चे कर्मचारी जो हैं, वो प्रदर्शन कर रहे हैं और संगरूर में जब उन्होंने जाम लगा दिया तो हाथापाई की नौबत आई। एक व्यक्ति ने खुद को जलाने की कोशिश की और इस कोशिश में पुलिस वाले जो हैं उनको भी आग लग गई। कैसे इस मैटर को देखते हैं और उनकी जो मांगे हैं उन पर आप क्या कहेंगे?
देखिए, उन सभी की मांगों के ऊपर सरकार ऑलरेडी विचार कर रही है। उनको डिफरेंट टाइम हम मीटिंग भी देते हैं, आते भी हैं, पर लेकिन उनको कानून को अपने हाथ में नहीं लेना चाहिए ना। जो कि मुलाजिम है, बैठ के बात करे तो बात करके ही मसला हल हो सकता है। उसको ये नहीं कि लॉ एंड ऑर्डर की पोजीशन को खराब करें और दूसरे लोगों की जान को खतरे में डालें, अपनी जान भी खतरे में डालें और दूसरे लोगों की जान को भी खतरे में डालें। तो हम तो उनकी सब मुश्किलें, मेरे तो मंत भाई पिछले आ, थोड़े दिन पहले मेरे से मिलके गए हैं, तो मैंने उनको उनकी कमेटी बनाई हुई है, डिपार्टमेंट की कमेटी बनी हुई है। उस पर डिपार्टमेंट में ऐसा नहीं होता कि चौबीस घंटे में कोई मामला हल होता है। उनको टाइम दिया गया कि भाई इतने समय में ये हल हो जाएगा, तो उनको वेट करनी चाहिए, उनको संयम रखना चाहिए।
ਚੀਮਾ ਵਰਕਿੰਗ ਪ੍ਰੈਜ਼ੀਡੈਂਟ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇ ਮਾਈਨਿੰਗ ਤੇ ਚੈਲੰਜ ਕੀਤਾ ਹੈ ਕਿ ਮਾਈਨਿੰਗ, ਇਲੀਗਲ ਮਾਈਨਿੰਗ ਤੇ ਕਹਿੰਦੇ ਚੈਲੰਜ ਕਰਦਾ ਮੈਂ ਇਸ ਭਗਵੰਤ ਮਾਨ ਸਰਕਾਰ ਨੂੰ ਵੀ ਚੱਲ ਰਹੀ ਹੈ।
ਚੀਮਾ ਸਾਹਿਬ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਕੇਂਦਰ ਨੇ ਸੀਨੇਟ ਚੋਣਾਂ ਦਾ ਐਲਾਨ ਕਰ ਸੀਨੇਟ ਚੋਣਾਂ ਦਾ ਐਲਾਨ ਅੱਛਾ, ਅਸ਼ਵਨੀ ਸ਼ਰਮਾ।
ਅਸ਼ਵਨੀ ਸ਼ਰਮਾ ਨੇ।
ਦੇਖੋ, ਜਦੋਂ ਪੰਜਾਬ ਦੇ ਅੰਦਰ ਬੀਜੇਪੀ ਦੀ ਸਰਕਾਰ ਸੀ, ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਪੰਜਾਬ 'ਚ ਮਾਈਨਿੰਗ ਮਾਫੀਆ ਖੜਾ ਕੀਤਾ ਸੀ। ਉਹਨੂੰ ਅੱਗੇ ਕੈਰੀ ਫਾਰਵਰਡ ਕੀਤਾ ਕਾਂਗਰਸ ਪਾਰਟੀ ਨੇ। ਆਮ ਆਦਮੀ ਪਾਰਟੀ ਜਦੋਂ ਅਸੀਂ ਕਿਸੇ ਵੀ ਮਾਫੀਆ ਨੂੰ ਖਤਮ ਕਰਦੇ ਹਾਂ ਤਾਂ ਉਸੇ ਸਮੇਂ ਕਦੇ ਬੀਜੇਪੀ ਬੋਲਦੀ ਹੈ, ਕਦੇ ਕਾਂਗਰਸ ਬੋਲਦੀ ਹੈ, ਕਦੇ ਭਾਰਤੀ ਜਨਤਾ ਪਾਰਟੀ ਬੋਲਦੀ ਹੈ, ਕਦੇ ਉਹਨਾਂ ਦੇ ਪ੍ਰਧਾਨ ਬੋਲਦੇ, ਕਿਉਂਕਿ ਉਹਨਾਂ ਦੇ ਆਕੇ ਹੀ ਇਹ ਕੰਮ ਕਰਦੇ ਨੇਗੇ। ਜੇ ਅਸੀਂ ਗੈਂਗਸਟਰ ਖਤਮ ਕਰਦੇ ਹਾਂ ਤੇ ਕਹਿੰਦੇ ਜੀ ਲਾ ਐਂਡ ਆਰਡਰ ਖਰਾਬ ਹੋ ਗਿਆ। ਉਹ ਇਹ ਨਹੀਂ ਕਹਿੰਦੇ ਕਿ ਠੀਕ ਹੋ ਗਿਆ, ਜਿਹੜਾ ਗੈਂਗਸਟਰ ਅਸੀਂ ਪਾਲਿਆ ਸੀ ਖਤਮ ਕਰਤਾ। ਜੱਗੂ ਭਗਵਾਨਪੁਰੀ ਦਾ ਨਾਂ ਕਿਹਦੇ ਨਾਲ ਬੋਲਦਾ? ਲਾਰੈਂਸ ਬਿਸ਼ਨੋਈ ਦਾ ਨਾਂ ਕਿਹਦੇ ਨਾਲ ਬੋਲਦਾ? ਮੁਖਤਾਰ ਅੰਸਾਰੀ ਦਾ ਨਾਂ ਕਿਹਦੇ ਨਾਲ ਬੋਲਦਾ? ਜਾਖੜ ਸਾਹਿਬ ਉਦੋਂ ਕਿਹੜੀ ਗੁਫਾ 'ਚ ਰਹਿੰਦੇ ਹੁੰਦੇ ਸੀਗੇ ਜਦੋਂ ਮੁਖਤਾਰ ਅੰਸਾਰੀ ਰੋਪੜ ਰਹਿੰਦਾ ਸੀਗਾ? ਕੀ ਉਸ ਸਮੇਂ ਸਿਰਫ ਔਰ ਸਿਰਫ ਉਹਨੂੰ ਚਾਰ ਜਿਪਸੀਆਂ ਦੀ ਲੋੜ ਸੀ ਕਿ ਦੋ ਅੱਗੇ ਚੱਲਣ, ਦੋ ਪਿੱਛੇ ਚੱਲਣ, ਕਿਉਂਕਿ ਹਾਰੇ ਹੋਏ ਸੀ? ਸੋ ਇਸ ਤਰ੍ਹਾਂ ਦੇ ਸਟੇਟਮੈਂਟਾਂ ਦੇਖਣ ਦੇਣ ਤੋਂ ਪਹਿਲਾਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਕਿ ਕਿਸ ਤਰ੍ਹਾਂ ਦਾ ਬਿਹੇਵ ਉਹਨਾਂ ਦੀ ਸਰਕਾਰ ਦੇ ਸਮੇਂ ਹੋਇਆ। ਅਸੀਂ ਕੱਲੀ ਕੱਲੀ ਚੀਜ਼ ਨੂੰ ਜਿਹੜੀ ਆ ਠੀਕ ਕਰ ਰਹੇ ਹਾਂ, ਦਰੁਸਤ ਕਰ ਰਹੇ ਹਾਂ। ਇਸੇ ਗੱਲ ਕਰਕੇ ਉਹ ਤੜਫ ਰਹੇ ਨੇ। ਉਹਨਾਂ ਨੂੰ ਲੱਗ ਰਿਹਾ ਕਿ ਸਾਡਾ ਸਿਸਟਮ ਤਬਾਹ ਹੋ ਰਿਹਾ, ਕਿਉਂਕਿ ਉਹਨਾਂ ਨੇ ਪੱਚੀ ਤੀਹ ਸਾਲ ਲਾ ਕੇ ਇਹ ਸਿਸਟਮ ਬਣਾਇਆ, ਇਹ ਸਿਸਟਮ ਖੜਾ ਕੀਤਾ, ਇੱਕ ਪੈਰਲਲ ਸਰਕਾਰ ਦੇ ਬਰਾਬਰ ਇੱਕ ਹੋਰ ਸਰਕਾਰ, ਇੱਕ ਮਾਫੀਆ। ਉਹ ਅੱਜ ਤੁਸੀਂ ਮਾਫੀਆ ਨੂੰ ਤੋੜਦੇ ਆ ਤਾਂ ਮਾਫੀਆ ਜਿਨ੍ਹਾਂ ਨੇ ਬਣਾਇਆ, ਭਾਈ ਤਕਲੀਫ ਤਾਂ ਹੋਣੀ ਆ। Thank you.
ਉਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਵਿਧਾਨ ਸਭਾ ਦਾ ਮੈਂਬਰ ਹਾਂ, ਮੈਂ ਇਹ ਮੁੱਦਾ ਚੁੱਕਿਆ ਸੀਗਾ, ਪਰ ਸਰਕਾਰ ਦੇ ਵੱਲੋਂ ਕਿਸੇ ਵੀ ਮੰਤਰੀ ਨੇ ਜਾਂ ਕਿਸੇ ਵਿਧਾਇਕ ਨੇ ਇਹ ਨਹੀਂ ਕਿਹਾ ਵੀ ਵਾਕਈ, ਕਹਿੰਦੇ ਕਿ ਮੇਰੇ ਬਿਆਨ ਨੂੰ ਗੰਭੀਰਤਾ ਨਾਲ ਨਹੀਂ ਲਿਆ।
ਚੀਮਾ ਸਾਹਿਬ, ਚੀਮਾ ਸਾਹਿਬ।
ਉਹਨਾਂ ਦਾ ਇਹ ਕਹਿਣਾ।
ਦੇਖੋ, ਗੱਲ ਇਹ ਆ, ਉਹਨਾਂ ਨੂੰ ਮੇਰੇ ਸਾਹਮਣੇ, ਤੁਸੀਂ ਸੁਨੀਲ ਜਾਖੜ ਕਿਹਦੀ ਗੱਲ ਕਰਦੇ ਹੋ?
ਹਾਂ, ਅਸ਼ਵਨੀ ਸ਼ਰਮਾ।
ਅਸ਼ਵਨੀ ਸ਼ਰਮਾ।
ਉਹਨਾਂ ਨੂੰ ਸਾਡੇ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਆ ਜਾਓ, ਸਮਾਂ ਮੰਨ ਲਿਓ, ਦਿਖਾ ਦਿਓ, ਨਾਲ ਚੱਲਿਓ। ਉਹ ਜਦੋਂ ਉੱਥੇ ਜਾਂਦੇ ਨੇ ਸਿਰਫ ਪ੍ਰੈਸ ਸਟੇਟਮੈਂਟ ਦੇਣ ਨੂੰ ਤਿਆਰ ਰਹਿੰਦੇ ਨੇ ਕਿ ਜਦੋਂ ਅੰਦਰ ਵਿਧਾਨ ਸਭਾ 'ਚ ਕਿਹਾ ਸੀ, ਗੱਲ ਮੰਨਣੀ ਚਾਹੀਦੀ ਹੈ ਉਹਨਾਂ ਨੂੰ। Thank you.
ਛੋਟੀ ਜਿਹੀ ਛੋਟੀ ਇਨਫੋਰਮੇਸ਼ਨ ਦੇ ਦਿਓ ਜਿਹੜਾ ਤੇਗ ਬਹਾਦਰ, ਇੱਕ ਇੱਕ ਛੋਟੀ ਜੀ
ਹਿੰਦੀ ਚ ਕਰ ਦਿਓ। ਹਿੰਦੀ ਚ ਬਰੀਫ ਕਰ ਦਿਓ।
ਇੱਕ ਛੋਟੀ
ਬਾਹਰ ਬਾਹਰ।
ਛੋਟੀ ਜਿਹੀ ਇਨਫੋਰਮੇਸ਼ਨ ਦੇ ਦਿਓ, ਜੋ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਆਪਣੇ ਸ਼ਤਾਬਦੀ ਦਾ ਮਨਾਇਆ ਗਿਆ ਵਾ, ਤਾਂ ਉਹਦੇ ਵਿੱਚ ਕੰਮ ਤਾਂ ਵੈਸੇ ਗੁਰੂ ਘਰ ਦਾ ਵਾ, ਇੱਕ ਇਨਫੋਰਮੇਸ਼ਨ ਚਾਹੀਦੀ ਸੀਗੀ ਕਿ ਉਹਦੇ ਵਿੱਚ ਕਿੰਨੇ ਪ੍ਰਾਣੀਆਂ ਨੇ ਜਿਹੜਾ ਹੈਗਾ ਵਾ ਅੰਮ੍ਰਿਤ ਛਕਿਆ ਵਾ। ਨਾ ਸਰਕਾਰ ਦੇ ਵੱਲੋਂ ਕੁਝ ਆਇਆ ਤੇ ਨਾ ਹੀ ਕਿਸੇ ਜਥੇਬੰਦੀ ਨੇ ਕੀਤਾ, ਕਿਉਂਕਿ ਇਹ ਇੱਕ ਵੱਡੀ ਚੀਜ਼ ਹੁੰਦੀ ਹੈ, ਰਿਜ਼ਲਟ ਇਹ ਨਿਕਲਣਾ ਚਾਹੀਦਾ ਕਿ ਕਿੰਨੇ ਪ੍ਰਾਣੀਆਂ ਨੇ।
ਦੇਖੋ ਇਹ ਇਹ culture and culture and tourism department ਦਾ ਉਹਨਾਂ ਦਾ ਕੰਮ ਹੈ, ਮੇਰੇ ਕੋਲ ਇਹਦਾ ਡਾਟਾ ਜਿਹੜਾ ਅੰਕੜਾ ਨਹੀਂ ਹੈ।
ਉਹਨਾਂ ਦੇ ਵੱਲੋਂ ਵੀ ਹਜੇ ਤੱਕ ਸਪਸ਼ਟ ਨਹੀਂ ਕੀਤਾ ਗਿਆ, ਨਾ ਕਿਸੇ ਜਥੇਬੰਦੀ ਨੇ ਕੀਤਾ।
ਨਹੀਂ, ਉਹ ਤਾਂ ਦੇਖੋ ਸਰਕਾਰ ਦਾ ਕੰਮ ਆ ਸ਼ਤਾਬਦੀ ਗੁਰੂ ਸਾਹਿਬਾਨ ਦੀ ਮਨਾਈ, ਇਹ ਤਾਂ ਜਿਹੜਾ ਵੀ ਪ੍ਰਭਾਵਿਤ ਹੋਊਗਾ ਉਹ ਨਿੱਜੀ ਤੌਰ ਤੇ ਮੈਨੂੰ ਲੱਗਦਾ ਕਰ ਸਕਦਾਗਾ, ਸਰਕਾਰ ਕੰਪੈਲ ਨਹੀਂ ਕਰ ਸਕਦੀ ਕਿਸੇ ਨੂੰ ਤੇ ਤੁਸੀਂ ਜਿਹੜਾ ਹੈਗਾ ਆਹ ਧਰਮ 'ਚ ਜਾਓ, ਆਹ ਧਰਮ ਦੇ ਵਿੱਚ ਜਾਓ।
ਨਹੀਂ, ਉਹ ਤਾਂ ਨਹੀਂ ਕਰ ਸਕਦੇ।
ਸੋ ਉਹ ਡਿਪਾਰਟਮੈਂਟ ਦਾ ਕੰਮ ਆ, ਉਹਨਾਂ ਨੇ ਅਪਲਾਈ ਕਰਨਾ, ਬਟ ਲੇਕਿਨ ਮੈਂ ਜੋ ਸਮਝਦਾ ਗਾ ਸਰਕਾਰ ਨੇ ਜਿਹੜੀ ਆ
ਵੈਸੇ ਉੱਥੇ ਹੋਇਆ ਵੀ ਸੀਗਾ ਅੰਮ੍ਰਿਤ ਸੰਚਾਰ?
ਸਰਕਾਰ ਨੇ ਜਿਹੜੀ ਆ ਉਹ ਸ਼ਰਧਾ ਪੂਰਵਕ ਮਨਾਈ ਹੈ। आज आज हमारे पंजाब के माननीय मुख्यमंत्री सरदार भगवंत सिंह मान जी की अगुवाई में आ, कैबिनेट की एक अहम मीटिंग हुई, जिसमें बहुत सारे फैसले लिए गए। सबसे बड़ा फैसला मैं समझता हूं कि हेल्थ सेक्टर में हुआ। हम आज तीन सौ जो स्पेशलिस्ट डॉक्टर हैं, तीन सौ स्पेशलिस्ट डॉक्टर हैं, उनको पैनल करने जा रहे हैं, ताकि जब भी इमरजेंसी में लोड़ पड़े, जब भी इमरजेंसी हो किसी भी पेशेंट को सरकारी हॉस्पिटल में, तो हम प्राइवेट हॉस्पिटल से बुला के उस पेशेंट का इलाज कर पाए। कई क्योंकि कई जो सीनियर डॉक्टर हैं स्पेशलिस्ट, वो प्राइवेट हॉस्पिटल चलाने लग जाते हैं रिटायरमेंट होने के बाद। जब उनकी रिटायरमेंट होती है तो उनकी सेवाओं को लेने के लिए बड़ा फैसला हुआ है। उनको हम इंसेंटिवाइज करेंगे, उनको पैसे देंगे। इसी तरीके से जो हमारे डिपार्टमेंट के जो सरकार के डॉक्टर होते हैं, जब उन वो अपनी ड्यूटी करके घर पे चले जाएं तो उनको ऑन कॉल करना हो तब उनको भी हमने इंसेंटिवाइज किया है कि उनको आने पे डे डे टाइम वन थाउजेंड मिलेगा और नाइट टाइम जो है टू थाउजेंड मिलेगा। ये बहुत बड़ा फैसला हुआ है, मैं समझता हूं इसमें ये बहुत बड़ा एक सुधार जो है हेल्थ सेक्टर में हुआ है। इसके अलावा जो प्रोक्योरमेंट रूल्स हैं उसमें हमने थोड़ी छूट दी है। पहले दो लाख पचास हजार तक का जो भी कोई प्रोक्योरमेंट करनी होती थी वो उसमें से टेंडर प्रक्रिया से छूट होती थी, तो अब वो प्रक्रिया हमने उसकी जो रेट है बढ़ा के वो पांच लाख रुपए तक कर दिए हैं। इसके अलावा जो सहकारिता जो हमारा कोऑपरेशन डिपार्टमेंट डिपार्टमेंट में है, इसमें हमने थोड़ा जो अथॉरिटीज हैं, अनुशासनिक जो डिसिप्लिनरी अथॉरिटी और अपीलेट अथॉरिटी, उसको में थोड़ा तब्दील किया है ताकि ये एक्शन जो जो अधिकारी गलत काम करता है उसके उसके ऊपर एक्शन जो है अच्छे तरीके से ठीक ढंग से हो सके। इसके अलावा माइनिंग डिपार्टमेंट में माइनिंग एंड डिपार्टमेंट में बहुत बड़ा फैसला हुआ है कि G S P, G P S, sorry, G P S जो जो भी हमारा व्हीकल होगा, जो भी व्हीकल यूज करता है, उस पर जीपीएस लगाना लाजमी होगा और उसकी रजिस्ट्रेशन होगी। और इससे अलावा जो हमारा उनकी अपील थी, एक अपील सुनने का अधिकार तो सुपरिटेंडेंट ऑफ इंजीनियर को दिया गया है ताकि पेंडेंसी जो अपील्स की है वो कम होगी और जल्दी जल्दी निपटारा होगा, जो भी गलत काम करेगा उसको सजा मिल पाए। ये मैं समझता हूं आज बड़े फैसले पंजाब सरकार ने किए हैं। मैं धन्यवाद बोलना चाहता हूं हमारे माननीय मुख्यमंत्री साहब भगवंत सिंह मान जी।